ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ ਜੀ, ਅਤੇ ਆਪਾਂ ਨੇ ਚਾਰ ਚਾਰ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ, ਉਹਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਪਾ ਲਏ ਨੇ, ਠੀਕ ਆ ਜੀ। ਦੋ ਸਲਾਈਆਂ ਆਪਾਂ ਨੇ ਸਿੱਧੀ ਸਾਈਡ ਤੋਂ ਪੁੱਠੀਆਂ ਅਤੇ ਪੁੱਠੀ ਸਾਈਡ ਤੋਂ ਵੀ ਦੋਵੇਂ ਸਲਾਈਆਂ ਆਪਣੀ ਪੁੱਠੀਆਂ, ਜਾਣੀ ਕਿ ਚਾਰ ਸਲਾਈਆਂ ਆਪਾਂ ਨੇ ਪਾ ਲਈਆਂ ਨੇ ਬਾਰਡਰ ਦੇ ਤੌਰ 'ਤੇ, ਠੀਕ ਆ ਜੀ। ਵੈਸੇ ਵੀ ਆਪਾਂ ਜਦੋਂ ਆਪਾਂ ਕੋਈ ਵੀ ਚੀਜ਼ ਸਟਾਰਟ ਕਰਦੇ ਹਾਂ ਅਤੇ ਆਪਾਂ ਬਾਰਡਰ ਬਣਾਉਣੇ ਆ ਨਾ, ਤਾਂ ਕਰਕੇ ਇਹ ਵਾਲੀਆਂ ਦੋ ਸਲਾਈਆਂ ਸਿੱਧੀ ਸਾਈਡ ਤੋਂ ਅਤੇ ਦੋ ਸਲਾਈਆਂ ਪੁੱਠੀ ਸਾਈਡ ਤੋਂ, ਮੈਂ ਚਾਰ ਸਲਾਈਆਂ ਪੁੱਠੀਆਂ ਪਾ ਲਈਆਂ ਨੇ, ਠੀਕ ਆ ਜੀ। ਹੁਣ ਆਪਾਂ ਡਿਜ਼ਾਈਨ ਸਟਾਰਟ ਕਰਨ ਲੱਗੇ ਹਾਂ। ਹਾਂਜੀ, ਸਿੱਧੀ ਸਾਈਡ ਤੋਂ ਆਪਣੀ ਇਹ ਵਾਲੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੋਊਗੀ, ਠੀਕ ਆ ਜੀ। ਤਿੰਨ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਨੇ। ਤਿੰਨ ਕੁੰਡੇ ਆਪਾਂ ਨੇ ਜੀ ਸਿੱਧੇ ਪਾ ਲਏ, ਇੱਕ ਕੁੰਡਾ ਆਪਾਂ ਨੇ ਬਿਨਾਂ ਬੁਣੇ ਉਤਾਰ ਲਿਆ, ਠੀਕ ਆ ਜੀ। ਫਿਰ ਤਿੰਨ ਕੁੰਡੇ ਆਪਾਂ ਨੇ ਸਿੱਧੇ ਪਾ ਲਏ, ਠੀਕ ਆ ਜੀ। ਫਿਰ ਇੱਕ ਕੁੰਡਾ ਆਪਾਂ ਨੇ ਬਿਨਾਂ ਬੁਣੇ ਉਤਾਰ ਲਿਆ। ਇਹੀ ਚਾਰ ਚਾਰ ਕੁੰਡੇ ਆਪਾਂ ਨੇ ਇਹ ਵਾਲੇ ਡਿਜ਼ਾਈਨ 'ਚ ਰਿਪੀਟ ਕਰਨੇ, ਠੀਕ ਹੈ ਜੀ। ਇਹ ਵਾਲੀ ਪਹਿਲੀ ਸਿਲਾਈ ਆਪਣੀ ਸਿੱਧੀ ਸਾਈਡ, ਇਹ ਇੱਦਾਂ ਹੀ ਚਾਰ ਚਾਰ ਕੁੰਡੇ ਆਪਾਂ ਰਿਪੀਟ ਕਰਨੇ ਨੇ। ਤਿੰਨ ਕੁੰਡੇ ਆਪਾਂ ਨੇ ਸਿੱਧੇ ਪਾ ਲਏ, ਇੱਕ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡੇ ਆਪਾਂ ਨੇ ਫੇਰ ਸਿੱਧੇ ਪਾ ਲਏ ਜੀ, ਇੱਕ ਕੁੰਡਾ ਬਿਨਾਂ ਬੁਣੇ ਆਪਾਂ ਨੇ ਉਤਾਰ ਲਿਆ। ਹੁਣ ਤਿੰਨ ਕੁੰਡੇ ਆਪਾਂ ਫੇਰ ਸਿੱਧੇ ਬੁਣ ਲਾਂਗੇ। ਇੱਕ, ਹਾਂਜੀ, ਇੱਕ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ, ਫਿਰ ਤਿੰਨ ਕੁੰਡੇ ਆਪਾਂ ਨੇ ਸਿੱਧੇ ਪਾ ਲਏ, ਇੱਕ ਕੁੰਡਾ ਆਪਾਂ ਨੇ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਇਹ ਇੱਥੇ ਆਪਣੇ ਰਹਿ ਗਏ ਜੀ ਦੋ ਕੁੰਡੇ, ਆਪਾਂ ਦੋ ਕੁੰਡੇ ਸਿੱਧੇ ਪਾ ਲਾਂਗੇ, ਠੀਕ ਆ ਜੀ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਵਾਲੀ ਆਪਾਂ ਨੇ ਸਿਲਾਈ ਕੀ ਕਰਨੀ ਆ, ਜਿਹੜੇ ਆਪਣੇ ਦੋ ਕੁੰਡੇ ਸੀਗੇ, ਹਾਂਜੀ, ਬੈਕ ਸਾਈਡ ਵਾਲੀ ਸਿਲਾਈ 'ਚ ਆਪਣੇ ਆਹ ਦੋ ਕੁੰਡੇ ਜਿਹੜੇ ਬੁਣੇ ਹੋਏ ਸੀ ਸਿੱਧੀ ਸਾਈਡ ਤੋਂ ਪੁੱਠੇ ਪਾ ਲਏ, ਇਹ ਆਪਣਾ ਬਿਨਾਂ ਬੁਣਿਆ ਕੁੰਡਾ ਇੱਦਾਂ ਹੀ ਉਤਾਰ ਲੈਣਾ। ਦੂਜੀ ਸਿਲਾਈ 'ਚ ਵੀ ਆਪਾਂ ਨੇ ਬੈਕ ਸਾਈਡ ਵਾਲੀ 'ਚ ਵੀ ਇਹਨੂੰ ਬੁਣਨਾ ਨਹੀਂ, ਠੀਕ ਆ ਜੀ। ਹੁਣ ਆਹ ਤਿੰਨ ਕੁੰਡੇ ਨੇ ਆਪਣੇ, ਇਹ ਆਪਾਂ ਨੇ ਪੁੱਠੇ ਬੁਣ ਲੈਣੇ। ਧਾਗਾ ਆਪਣੀ ਸਾਈਡ ਰੱਖ ਕੇ ਇਹ ਕੁੰਡੇ ਨੂੰ ਆਪਾਂ ਇੱਦਾਂ ਹੀ ਉਤਾਰ ਲੈਣਾ। ਇਹ ਹੈਗੀ ਹੈ ਜੀ ਡਿਜ਼ਾਈਨ ਦੀ ਤੀਜੀ ਸਿਲਾਈ, ਸੌਰੀ, ਦੂਜੀ ਸਿਲਾਈ ਪੁੱਠੀ ਸਾਈਡ, ਠੀਕ ਹੈ ਜੀ। ਆਹ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ। ਪਹਿਲੀ ਸਿਲਾਈ 'ਚ ਵੀ ਆਪਾਂ ਨੇ ਇਹ ਕੁੰਡਾ ਬਿਨਾਂ ਬੁਣੇ ਉਤਾਰਿਆ ਅਤੇ ਦੂਜੀ ਸਿਲਾਈ 'ਚ ਵੀ ਆਪਾਂ ਨੇ ਇਹ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ ਇੱਦਾਂ। ਹਾਂਜੀ, ਦੋ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਹਾਂ ਜੀ ਸਿੱਧੀ ਸਾਈਡ। ਸਿੱਧੀ ਸਾਈਡ ਵੀ ਆਪਣੀ ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਸੀ, ਸੇਮ ਉੱਦਾਂ ਹੀ ਪਾਣੀ ਆ, ਠੀਕ ਆ ਜੀ। ਤਿੰਨ ਕੁੰਡੇ ਆਪਣੇ ਸਿੱਧੇ, ਤੇ ਇਹ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਲਿਆ। ਫਿਰ ਤਿੰਨ ਕੁੰਡੇ ਆਪਣੇ ਸਿੱਧੇ, ਇਹ ਕੁੰਡੇ ਨੂੰ ਉਤਾਰ ਲਾਂਗੇ, ਠੀਕ ਆ ਜੀ। ਤੀਜੀ ਸਿਲਾਈ 'ਚ ਵੀ ਆਪਾਂ ਨੇ ਇਹ ਵਾਲਾ ਕੁੰਡਾ ਜਿਹੜਾ ਬੁਣਨਾ ਨਹੀਂ ਗਾ। ਹਾਂਜੀ, ਤਿੰਨ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਜੀ ਬੈਕ ਸਾਈਡ। ਹੁਣ ਜਿਹੜੇ ਆਪਣੇ ਇਹ ਪੁੱਠੇ ਕੁੰਡੇ ਨੇ, ਆਪਾਂ ਇਹਨਾਂ ਨੂੰ ਸਿੱਧੇ ਕੁੰਡੇ ਬੁਣਨਾ, ਠੀਕ ਆ ਜੀ, ਬੈਕ ਸਾਈਡ। ਹਾਂਜੀ, ਆਪਣੀ ਇਹ ਚੌਥੀ ਸਿਲਾਈ ਆ ਬੈਕ ਸਾਈਡ ਦੀ। ਇਹ ਆਪਣੇ ਜਿਹੜੇ ਪੁੱਠੇ ਕੁੰਡੇ ਨੇ, ਇਹ ਆਪਾਂ ਨੇ ਸਿੱਧੇ ਬੁਣਨੇ ਨੇ ਚੌਥੀ ਸਿਲਾਈ 'ਚ, ਠੀਕ ਆ ਜੀ। ਧਾਗਾ ਆਪਣੀ ਸਾਈਡ ਲੈ ਕੇ ਆਉਣਾ, ਜਿਹੜਾ ਆਪਾਂ ਨੇ ਕੁੰਡਾ ਬਿਨਾਂ ਬੁਣੇ ਉਤਾਰਿਆ ਸੀ, ਇਹਨੂੰ ਆਪਾਂ ਨੇ ਪੁੱਠਾ ਬੁਣਨਾ। ਫਿਰ ਧਾਗਾ ਮਗਰਲੀ ਸਾਈਡ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ। ਫਿਰ ਧਾਗਾ ਆਪਣੀ ਸਾਈਡ, ਜਿਹੜਾ ਆਪਾਂ ਨੇ ਕੁੰਡਾ ਬਿਨਾਂ ਬੁਣੇ ਉਤਾਰਿਆ ਸੀ, ਇਹਨੂੰ ਆਪਾਂ ਪੁੱਠਾ ਬੁਣਨਾ ਚੌਥੀ ਸਿਲਾਈ 'ਚ। ਪੁੱਠੀ ਸਾਈਡ ਹੈ ਜੀ। ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ, ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਣਾ ਪੁੱਠਾ ਹੋ ਗਿਆ। ਇਹ ਜਿਹੜਾ ਆਪਣੇ ਤਿੰਨ ਵਾਰੀ ਕੁੰਡਾ ਉਤਾਰਨਾ ਹੈ ਅਤੇ ਚੌਥੀ ਸਿਲਾਈ 'ਚ ਆਪਾਂ ਪੁੱਠੀ ਸਾਈਡ ਇਹ ਵਾਲਾ ਕੁੰਡਾ ਬੁਣਨਾ ਹੈ। ਇੱਦਾਂ। ਹਾਂਜੀ, ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਹਾਂਜੀ, ਆਪਾਂ ਸਿੱਧੀ ਸਾਈਡ ਆ ਗਏ ਹਾਂ, ਪੰਜਵੀਂ ਸਿਲਾਈ। ਇੱਕ ਕੁੰਡਾ ਆਪਾਂ ਸਿੱਧਾ ਪਾ ਲਾਂਗੇ ਜੀ। ਇਹ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਤਿੰਨ ਕੁੰਡੇ ਸਿੱਧੇ ਪਾਏ ਸੀ, ਹੁਣ ਆਪਾਂ ਨੇ ਇੱਕ ਕੁੰਡਾ ਸਿੱਧਾ ਪਾਇਆ, ਇਹ ਕੁੰਡਾ ਜਿਹੜਾ ਆਪਾਂ ਨੇ ਬਿਨਾਂ ਬੁਣੇ ਉਤਾਰ ਲਿਆ। ਹੁਣ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ। ਫਿਰ ਇਹ ਕੁੰਡਾ ਆਪਾਂ ਨੇ ਉਤਾਰ ਲਿਆ, ਤਿੰਨ ਕੁੰਡੇ ਆਪਾਂ ਫੇਰ ਸਿੱਧੇ ਪਾਵਾਂਗੇ ਜੀ। ਇਹ ਆਪਣੀ ਹੈਗੀ ਹੈ ਜੀ ਸਿੱਧੀ ਸਾਈਡ, ਪੰਜਵੀਂ ਸਿਲਾਈ। ਇਹ ਕੁੰਡਾ ਵੀ ਆਪਾਂ ਸਿੱਧੇ ਹੀ ਬੁਣ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਸਾਰੀ ਸਿਲਾਈ ਇਹ ਪੁੱਠੀ ਹੋਈ ਹੁੰਦੀ ਆ, ਸਿਰਫ ਜਿਹੜਾ ਇੱਕ ਕੁੰਡਾ ਆਪਾਂ ਨੇ ਬਿਨਾਂ ਬੁਣੇ ਛੱਡਿਆ, ਉਹ ਕੁੰਡਾ ਨਹੀਂ ਆਪਾਂ ਨੇ ਬੁਣਨਾ। ਆਹ ਚਾਰ ਕੁੰਡੇ ਆਪਣੇ ਪੁੱਠੇ ਬੁਣ ਲਏ, ਇੱਕ ਕੁੰਡਾ ਆਪਾਂ ਨੇ ਉਤਾਰਤਾ, ਧਾਗਾ ਆਪਣੀ ਸਾਈਡ ਹੀ ਰਹਿੰਦਾ ਜੀ। ਇੱਦਾਂ ਤਿੰਨ ਕੁੰਡੇ ਆਪਣੇ ਫੇਰ ਪੁੱਠੇ ਹੋ ਜਾਣਗੇ। ਛੇਵੀਂ ਸਿਲਾਈ ਆ ਗਈ ਆਪਣੀ ਡਿਜ਼ਾਈਨ ਦੀ, ਇੱਕ ਕੁੰਡਾ ਆਪਣੇ ਉਤਾਰ ਲਏ।
ਹਾਂਜੀ, 6 ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਹਾਂ ਜੀ ਸਿੱਧੀ ਸਾਈਡ, ਸੱਤਵੀਂ ਸਿਲਾਈ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਇਹ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਤਿੰਨ ਕੁੰਡੇ ਫਿਰ ਸਿੱਧੇ। ਹਾਂਜੀ, ਹੁਣ ਆਪਾਂ ਆ ਗਿਆ ਬੈਕ ਸਾਈਡ। ਜਿਹੜੇ ਆਪਣੇ ਪੁੱਠੇ ਕੁੰਡੇ ਆ, ਅੱਠਵੀਂ ਸਿਲਾਈ ਆ ਆਪਣੀ, ਇਹਨਾਂ ਨੂੰ ਆਪਾਂ ਸਿੱਧੇ ਬੁਣਾਂਗੇ। ਇਹ ਚਾਰ ਕੁੰਡੇ ਆਪਣੇ ਪੁੱਠੇ ਦਿਖਦੇ ਨੇ, ਇਹਨਾਂ ਨੂੰ ਆਪਾਂ ਨੇ ਸਿੱਧੇ ਬੁਣਨਾ। ਜਿਹੜਾ ਆਪਣਾ ਬਿਨਾਂ ਬੁਣੇ ਤਿੰਨ ਸਿਲਾਈਆਂ 'ਚ ਆਪਣੇ ਕੁੰਡਾ ਨਹੀਂ ਬੁਣਿਆ ਸੀ, ਉਹਨੂੰ ਆਪਾਂ ਨੇ ਪੁੱਠਾ ਬੁਣਨਾ। ਫਿਰ ਧਾਗਾ ਮਗਲੀ ਸਾਈਡ, ਹੁਣ ਆਪਾਂ ਇੱਥੇ ਤਿੰਨ ਕੁੰਡੇ ਸਿੱਧੇ ਬੁਣਾਂਗੇ। ਫਿਰ ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ। ਇਹ ਆਪਣੀ ਜੀ ਅੱਠਵੀਂ ਸਿਲਾਈ ਆ, ਪੁੱਠੀ ਸਾਈਡ। ਹਾਂਜੀ, 8 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਅਤੇ ਆਪਣਾ ਡਿਜ਼ਾਈਨ ਵੀ ਕੰਪਲੀਟ ਹੋ ਗਿਆ 8 ਸਿਲਾਈਆਂ ਦੇ ਨਾਲ। ਹਾਂਜੀ, ਇਹ ਵਾਲਾ ਜਿਹੜਾ ਡਿਜ਼ਾਈਨ ਆ ਬਣਿਆ ਹੋਇਆ ਇੱਦਾਂ ਲੱਗਦਾ। ਹੁਣ ਆਪਾਂ ਆ ਗਏ ਸਿੱਧੀ ਸਾਈਡ, ਨੌਵੀਂ ਸਿਲਾਈ। ਹੁਣ ਆਪਾਂ ਨੇ ਕੀ ਕਰਨਾ, ਤਿੰਨ ਕੁੰਡੇ ਆਪਾਂ ਸਿੱਧੇ ਪਾ ਲਾਂਗੇ। ਹਾਂਜੀ, ਨੌਵੀਂ ਸਿਲਾਈ 'ਚ ਆਪਾਂ ਨੇ ਤਿੰਨ ਕੁੰਡੇ ਸਿੱਧੇ ਪਾ ਲਏ, ਇੱਕ ਕੁੰਡਾ ਆਪਾਂ ਨੇ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡੇ ਆਪਾਂ ਨੇ ਫਿਰ ਸਿੱਧੇ ਪਾ ਲਏ। ਇੱਕ ਕੁੰਡਾ ਆਪਾਂ ਨੇ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡੇ ਆਪਾਂ ਸਿੱਧੇ ਪਾ ਲਾਂਗੇ। ਹਾਂਜੀ, 9 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਆਪਾਂ ਆ ਗਿਆ ਪੁੱਠੀ ਸਾਈਡ, 10ਵੀਂ ਸਿਲਾਈ। ਦੋ ਕੁੰਡੇ ਆਪਾਂ ਪੁੱਠੇ ਪਾ ਲਾਂਗੇ। ਜਿਹੜਾ ਆਪਾਂ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਇੱਦਾਂ ਹੀ ਉਤਾਰ ਲਾਂਗੇ ਕੁੰਡੇ ਨੂੰ, ਫਿਰ ਤਿੰਨ ਕੁੰਡੇ ਆਪਾਂ ਪੁੱਠੇ ਬੁਣ ਲਾਂਗੇ।
ਹਾਂਜੀ, 11ਵੀਂ ਸਿਲਾਈ 'ਚ ਆਪਾਂ ਸੇਮ ਜਿਵੇਂ ਪਹਿਲਾਂ ਸਿਲਾਈ ਪਾਈ ਹੈ ਸਿੱਧੀ ਸਾਈਡ, ਉੱਦਾਂ ਹੀ ਪਾਣੀ ਹੈ। ਤਿੰਨ ਕੁੰਡੇ ਆਪਣੇ ਸਿੱਧੇ, ਇੱਕ ਕੁੰਡਾ ਆਪਣਾ ਬਿਨਾਂ ਬੁਣੇ ਉਤਾਰ ਲਿਆ, ਤਿੰਨ ਕੁੰਡੇ ਫਿਰ ਸਿੱਧੇ। ਹਾਂਜੀ, 11 ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਹਾਂ ਪੁੱਠੀ ਸਾਈਡ 12ਵੀਂ ਸਿਲਾਈ 'ਤੇ। ਜਿਹੜੇ ਕੁੰਡੇ ਆਪਣੇ ਪੁੱਠੇ ਨੇ, ਉਹਨਾਂ ਨੂੰ ਆਪਾਂ ਨੇ ਸਿੱਧੇ ਬੁਣਨਾ। ਦੋ ਕੁੰਡੇ ਆਪਣੇ ਸਿੱਧੇ ਹੋ ਗਏ। ਧਾਗਾ ਆਪਣੀ ਸਾਈਡ ਲਿਆ ਕੇ ਜਿਹੜਾ ਆਪਾਂ ਕੁੰਡਾ ਬਿਨਾਂ ਬੁਣੇ ਛੱਡਿਆ ਸੀ ਤਿੰਨੋਂ ਸਿਲਾਈਆਂ 'ਚ, ਉਹ ਆਪਾਂ ਨੇ ਹੁਣ ਚੌਥੀ ਸਿਲਾਈ 'ਚ ਬੁਣ ਲੈਣਾ ਪੁੱਠਾ। ਫਿਰ ਤਿੰਨ ਕੁੰਡੇ ਆਪਣੇ ਸਿੱਧੇ। ਇਹ ਕੁੰਡੇ ਨੂੰ ਆਪਾਂ ਨੇ ਪੁੱਠਾ ਬੁਣਨਾ, ਧਾਗਾ ਆਪਣੀ ਸਾਈਡ ਲਿਆ ਕੇ ਤਿੰਨ ਕੁੰਡੇ ਫਿਰ ਸਿੱਧੇ। ਹਾਂਜੀ, ਆਪਣੀਆਂ 12 ਸਿਲਾਈਆਂ ਡਿਜ਼ਾਈਨ ਦੀਆਂ ਹੋ ਗਈਆਂ ਕੰਪਲੀਟ। ਇਹ ਵਾਲਾ ਜਿਹੜਾ ਡਿਜ਼ਾਈਨ ਆ, ਇੱਦਾਂ ਬਣਦਾ ਹੈ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਅਤੇ ਬਹੁਤ ਹੀ ਪਿਆਰਾ ਲੱਗਦਾ ਬਣਿਆ ਹੋਇਆ ਵੀ, ਬਰੀਕ ਬਰੀਕ ਡਿਜ਼ਾਈਨ ਆ। ਕੋਈ ਵੀ ਇਹ 'ਚ ਆਪਣੀ ਜਾਲੀ ਨਹੀਂ ਪਾਉਣੀ, ਬਿਨਾਂ ਜਾਲੀ ਤੋਂ ਇਹ ਵਾਲਾ ਡਿਜ਼ਾਈਨ ਆ ਜੀ। ਅਤੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਆਪਾਂ ਹੁਣ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ। ਅੱਜ ਦੀ ਵੀਡੀਓ ਆਪਣੀ ਸੀਗੀ ਜੀ ਇੰਨੀ ਕੁ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।